ਨਹੀਂ ਮੈਂ ਉੱਥੇ ਸਾਨੂੰ ਉਹ ਖੜਾ ਕੇ ਲਿਆਣਾ ਬਸ ਕੱਲਾ
ਨਹੀਂ ਅਸੀਂ वेज थाली खा के आनी है।
ਹੈਂ?
ਹੈਲੋ ਜੀ।
पापा हम वेज थाली खाएंगे भरपेट खाएंगे। वेज थाली दो मंगाएंगे।
ਵੇ ਥਾਲੀ
शाही पनीर कढ़ाई पनीर।
ਉਹ ਸਾਲੇ ਵਿੱਚੇ ਛੱਡ ਕੇ ਆਣੀ ਤੁਸੀਂ।
चुप नहीं पापा मैं सारा खा जाऊंगी। दाल मखनी वेज पुलाव सब खा जाऊं नहीं पापा मैं तो सारा खा जाती हूँ।
ਵਾਹ ਵਿੱਚੇ ਛੱਡ ਕੇ ਆਣੀ ਤੁਸੀਂ।
ਓਏ ਚੁੱਪ ਕਰ।
ਵੈਜ ਥਾਲੀ ਖਾਣੀ ਜੀ ਵੈਜ ਥਾਲੀ
ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ ਨਵੇਂ ਸਾਲ ਦੀਆਂ ਤੁਹਾਨੂੰ ਤੇ ਤੁਹਾਡੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਅਸੀਂ ਅੱਜ ਨਵੇਂ ਸਾਲ ਦਾ ਦਿਨ ਖਤਮ ਹੋ ਚਲਿਆ।
ਨਵਾਂ ਸਾਲ ਖਤਮ ਹੋਣ ਵਾਲਾ ਹੀ ਹੈ
और हम
ਰਾਤ ਹੋ ਗਈ
ਮਾਜੋ ਅਸੀਂ ਅਸੀਂ ਬਾਹਰ ਚੱਲੇ ਆਂ ਖਾਣਾ ਖਾਣ ਵਾਸਤੇ
हम चले हैं कोटानी रेस्टोरेंट है
ਆਹ ਕੋਣਾ ਨਹੀਂ ਬਾਹਰ
ਠੀਕ ਹੈ?
ਹਾਏ ਇਹਨਾਂ ਨੇ ਕਿਆ ਜ਼ੋਮੈਟੋ ਤੇ ਕੁਝ ਮੰਗਾਇਆ?
ਖਾਣਾ
ਪੀਜ਼ਾ
ਪੀਜ਼ਾ ਮੰਗਾਇਆ ਉਹਨਾਂ ਨੇ ਜ਼ੋਮੈਟੋ ਤੇ।
ਕਿਹਨਾਂ ਨੇ ਮੰਗਾਇਆ?
ਆ ਨੀਤੂ ਨੇ ਨੀਤੂ ਨੀਤੂ।
ਇਹ ਲੋਕਾਂ ਨੇ ਦੇਖੀ ਜਾਂਦੇ ਵੀ ਕਿਹਨੇ ਕਿਉਂ ਮੰਗਾਇਆ ਕਿਹਨੇ
ਹਾਂ, ਨੀਤੂ ਦਾ ਦਿੱਲੀ ਵਾਲੇ ਵੀ ਨੀਤੂ ਦੀ ਸੱਸ ਨੇ ਮੰਗਾਇਆ।
ਚੱਲ।
ਪੀਜ਼ਾ ਖਾਂਦੇ
ਓਏ ਹੋਏ ਹੋਏ। ਅੱਗੇ ਬਾਹਰ ਬੜਾ ਐਕਸੀਡੈਂਟ
ਐ ਵੇਖੋ ਅਸੀਂ ਜਾਣਾ ਕਬਰਸਤਾਨ।
ਚਪੇੜਾ ਨਾ ਖਾ ਲਈ ਬੋਲਣ ਦੀ ਤਮੀਜ਼ ਹੈਗੀ?
ਜੈਸਮੀਨ ਕੋ ਜੈਸਮੀਨ ਕੋ ਦਫਨ ਕਰ ਦੇ
ਅਕਲ ਹੀ ਹੈਗੀ ਗਾਇਸ ਇਹਨਾਂ ਨੂੰ ਅਕਲ ਹੀ ਨਹੀਂ ਹੈਗੀ ਜਵਾਕਾਂ ਨੂੰ ਕਿਆ ਬੋਲਣਾ ਕਿਆ ਨਹੀਂ।
ਅਸੀਂ ਅੱਜ ਉਹ ਮੰਗਾਵਾਂਗੇ
अम्मा कहते जैस्मिन को दफन करने जा रहे हैं।
ਹਾਂ। ਹੂੰ
ਨਾ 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 ਨਾ।
अम्मा अंश का दिखाओ।
ਕਿਹੜਾ? ਲੰਘ ਗਿਆ ਉਹ ਤਾਂ।
ਅੰਧੇਰੇ 'ਚ ਦਿਖਣਾ ਨਹੀਂ ਉਹ ਅੰਧੇਰੇ 'ਚ ਦਿਖਣਾ ਨਹੀਂ।
ਲੰਘ ਗਿਆ ਉਹ।
ਨਹੀਂ ਹਜੇ ਤਾਂ ਹਾਂ ਲੰਘ ਗਿਆ। ਏਕਮ ਦਾ ਦਿਖਾ ਦੋ ਉਹ ਵੀ ਨਹੀਂ ਅੰਧੇਰੇ ਦੇ ਵਿੱਚ। ਉਹ ਕ੍ਰਿਮੀਨਲ ਦਾ ਦਿਖਾ। ਕ੍ਰਿਮੀਨਲ
ਬਸ ਚੁੱਪ ਕਰ। ਆ ਹੈ।
ਆ ਹੈ ਆ ਨਹੀਂ
ਆ ਨਹੀਂ।
ਇੱਥੇ ਆ ਸ਼ੀਸ਼ੇ ਵਾਲੇ ਦਾ।
ਨਾ।
ਇਹਦੇ ਨਾਲ ਵਾਲਾ ਆ ਰਿਹਾ ਆ ਸ਼ੀਸ਼ਾ ਜਾ
ਆਹਾ ਸ਼ੀਸ਼ਾ ਦੇ ਨਾਲ ਆਹ
ਆਹਾ ਇੱਥੇ ਨਾ ਉਹ ਮਾਰਤੀ ਸੀ ਇੱਕ ਕੁੜੀ।
ਆਹ ਕੋਣ ਲੈਟ
ਮਰਡਰ ਕਰਤਾ।
ਮਰਡਰ ਕਰਤਾ ਸੀਗਾ ਮਰਡਰ। ਆ ਤੀ ਆਹਾ ਦੇਖੋ ਆ ਜਿਹੜੀਆਂ ਤੀਵੀਆਂ ਨੇ ਇਹ ਚੁਗਲੀ ਕਰਨ ਵਾਸਤੇ ਖੜੀਆਂ ਨੇ ਇੱਥੇ।
ਆਹਾ ਏਕਮ ਦਾ ਘਰ ਹੈ ਆਹ ਏਕਮ ਦਾ ਘਰ ਹੈ ਹਾਏ ਹਾਏ ਏਕਮ ਦੀ ਮੰਮੀ ਖੜੀ ਸੀ ਚੁਗਲੀ ਕਰਨ ਵਾਸਤੇ।
ਆਏ
ਕੁੜੀ ਦੀ ਜੈਕਟ ਵਾਲਾ।
ਐਨੀ ਰਾਤ ਨੂੰ ਫੁੱਲ
ਉਧਰ ਤੇ ਗੱਡੀ ਆ ਗਈ।
ਹੈ
ਪਾਪਾ ਹੁਣ ਕਿਵੇਂ ਖੜਾਣ?
ਕਹਿੰਦਾ ਜੋ ਦੇਖ ਲਾ।
ਮੈਂ ਕੈਸੇ ਬਣੀ ਕਾਸ਼ ਮੈਂ ਯਾਰ ਯਾਰ ਤੁਸੀਂ ਸਾਰੇ ਨਾਲ ਲੜਾਈ ਪਾਇਆ ਮੈਂ ਵੀ ਪਾ ਲੈਂਦੀ
ਗਾਇਸ ਅਸੀਂ ਆਏ ਆ ਬਾਹਰ ਖਾਣਾ ਖਾਣ ਵਾਸਤੇ। ਤੇ ਜੈਸਮੀਨ ਔਰ ਗੱਗੀ ਹੈ ਨਹੀਂ ਹੈ ਹਾਂ ਹਾਂ ਹੈਮਲੇਟ ਬਸ ਹੈਮਲੇਟ ਬਸ ਹੈਮਲੇਟ ਹੈਲੋ।
ਮੈਂ ਨਹੀਂ ਆਈ।
ਇਹ ਵੀ ਚੱਲ ਜਾ ਗਲੀ ਲੈ ਕੇ
ਜੈਸਮੀਨ ਸਾਫ਼ ਕਰੋ ਟੇਬਲ। ਜੈਸਮੀਨ ਸਾਫ਼ ਟੇਬਲ ਸਾਫ਼ ਕਰ ਦੇ।
ਆ ਲਓ।
ਬਿੱਲ ਦੇਖਾ ਬਿੱਲ ਕਿੰਨੇ ਦਾ ਆਇਆ?
ਐ ਕੀ ਹੈ? ਐ ਕੀ ਹੈ?
500 ਰੁਪਏ ਦਾ ਬਿੱਲ ਆਇਆ।
ਦੇਖ ਰਹੇ
ਸੁਣਿਆ 500 ਰੁਪਏ।
ਅੱਤਾਂ ਲੈਣਾ ਹੈ।
ਮੈਂ ਕਿੰਨੇ ਐ ਲੈ ਐ ਵੀ ਖਾ ਲੈਂਦਾ ਮੈਂ ਤੇ।
ਮੇਰੇ ਕੋਲ ਤਾਂ ਕਿੱਥੇ ਆਹ ਦੇਖੋ ਛੇੜ ਕੇ।
ਆਈ ਨਹੀਂ।
ਮੈਂ ਨਹੀਂ ਨਹੀਂ।
ਉਹ ਗੋਰਾ ਰਹਿਣ ਦੋ ਗੋਰਾ।
ਸਾਡੀ ਇਹ।
ਪੈਸੇ ਲੱਗੇ?
ਹੂੰ।
ਜੇ ਪੈਸੇ ਲੱਗੇ ਫਿਰ ਤਾਂ ਆਪਣੀ ਚਾਹੀਦੀ ਹੈ।
ਹਟ
ਬਾਬਾ 500 ਹੈ।
ਵਾਹ।
ਹੈਗਾ 500 ਰੁਪਇਆ?
ਨਾ। ਨਹੀਂ ਲੈਣਾ। ਉਹਨਾਂ ਨੇ ਕਹਿੰਦਾ ਮੈਂ ਲੈ ਕੇ
ਮੈਂ ਕਾਹਨੂੰ ਕਿਹਾ?
ਹੂੰ।
ਮੈਂ ਕਦੇ ਨਹੀਂ ਖਾਂਦੀ। ਮੈਂ ਕਦੇ ਨਹੀਂ ਖਾਂਦੀ।
ਖਾ ਲੈ।
ਮੈਂ ਕਦੋਂ ਕਿਹਾ?
ਤੇ ਨਾ ਕਰਾਂ।
ਪਾਪਾ ਜੀ 50 ਰੁਪਏ ਹੈ।
ਬੇਇੱਜ਼ਤੀ ਨਾ ਕਰਾ ਦੇਈਂ, ਮੈਂ ਨੀ ਇੱਥੇ ਭਾਂਡੇ ਧੋਣ ਵਾਸਤੇ ਰੱਖ ਲੈਣਾ ਇਹਨਾਂ ਨੇ ਸਾਨੂੰ।
ਦੇਖੋ ਕੋਈ ਗੁੰਗਾ ਤੇ ਹੁੰਦਾ।
ਮੰਮੀ ਭਾਂਡੇ ਧੋਉਂਗੀ ਫਿਰ।
ਲੈ ਮੈਂ ਕਾਹਨੂੰ ਧੋਊਂਗੀ? ਗਾਇਸ ਅਸੀਂ ਖਾਣਾ ਖਾ ਕੇ ਚੱਲੇ ਆਪਣੇ ਘਰ ਨੂੰ ਵਾਪਸ। ਆਹ ਵਾਲੇ ਹੋਟਲ ਚ ਆਏ ਸੀ ਅਸੀਂ। ਹੂੰ। ਕਟਾਣੀ ਹੋਟਲ, ਅਸੀਂ ਇੱਥੇ ਹੀ ਖਾਣਾ ਖਾਣ ਆਉਂਦੇ ਹੁੰਨੇ ਆ। ਬਹਿ ਜਾਈਏ ਹੁਣ ਗੱਡੀ 'ਚ। ਨਿਆਣਿਆਂ ਨੂੰ ਜਮਾ ਅਕਲ ਨਹੀਂ ਹੈਗੀ ਵੀ ਕਿਆ ਬੋਲਣਾ ਕਿਆ ਨਹੀਂ। ਦੇਖ ਲਓ। ਆ ਇਹਨਾਂ ਦੇ ਲੱਛਣ ਆ ਅਨਪੜ੍ਹਾਂ ਅਨਪੜ੍ਹ ਵਾਲੇ।
ਅਮਾ ਵੀਡੀਓ ਤੇ ਚਲਾ ਲਓ ਬੰਦੇ।
ਚੱਲਦੀ ਪਈ ਹੈ ਨੌਨਸੈਂਸ।
ਚਲੋ ਗੁੜ ਖਾਈਏ।
ਵੈਸੇ।